ਦਿਨ ਹੈ 11 ਜੁਲਾਈ ਦਾ। 350 ਸਾਲ ਪਹਿਲਾਂ 11 ਜੁਲਾਈ 1675 ਨੂੰ ਅੱਜ ਦੇ ਦਿਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਦੇ ਪਰਿਵਾਰ ਨੂੰ ਵਿਛੋੜਾ ਦੇ ਗਏ। ਸਦੀਵ ਕਾਲ ਲਈ ਵਿਛੜਿਆ ਸੀ ਅੱਜ ਪਰਿਵਾਰ ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ। ਉਸ ਦਿਨ ਨੂੰ ਯਾਦ ਕਰਦੇ ਹਾਂ, ਉਸ ਧਰਤੀ ਤੋਂ ਉਸ ਤਰੀਕ ਨੂੰ ਅੱਜ ਇਹ ਨਗਰ ਕੀਰਤਨ 11 ਜੁਲਾਈ ਨੂੰ ਉਸੇ ਹੀ ਤਰ੍ਹਾਂ ਉਸੇ ਹੀ ਭਾਵਨਾ ਨੂੰ ਮੁੱਖ ਰੱਖ ਕੇ ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਆਗਰਾ ਹੁੰਦੇ ਹੋਏ ਸੰਪੂਰਨਤਾ 14 ਤਰੀਕ ਨੂੰ ਜੁਲਾਈ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦਿੱਲੀ ਵਿਖੇ ਹੋਣੀ ਹੈ। ਸਤਿਗੁਰਾਂ ਨੇ ਕਿਰਪਾ ਕੀਤੀ, ਬਹੁਤ ਵੱਡਾ ਪਰਉਪਕਾਰ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਜੋ ਅੱਜ ਹਿੰਦੁਸਤਾਨ ਦਾ ਵਜੂਦ ਹੈ, ਇਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਬਦੌਲਤ ਹੈ। ਨਹੀਂ ਤਾਂ ਇਹਦਾ ਵਜੂਦ ਕੁਝ ਹੋਰ ਹੁੰਦਾ, ਇਹਦੀ ਦਿੱਖ ਕੁਝ ਹੋਰ ਹੁੰਦੀ ਹਿੰਦੁਸਤਾਨ ਦੀ। ਅੱਜ ਸਮੁੱਚੇ ਸੰਸਾਰ ਦੀਆਂ ਸੰਗਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੁਕਰਾਨਾ ਕਰ ਰਹੀਆਂ। ਸਭ ਧਰਮਾਂ ਦੇ ਲੋਕ, ਸਾਰੀਆਂ ਕਮਿਊਨਿਟੀ ਨੂੰ ਨਾਲ ਲੈ ਕੇ ਚੱਲ ਰਹੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਉਪਕਾਰਾਂ ਨੂੰ ਯਾਦ ਕਰ ਰਹੇ ਆ। ਪੰਜ ਸਟੇਟਾਂ 'ਚ ਹੋ ਕੇ ਯਾਤਰਾ ਜਾਣੀ ਹੈ: ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਇਸੇ ਤਰ੍ਹਾਂ ਦਿੱਲੀ ਵਿੱਚ ਕੁਝ ਹਿੱਸਾ, ਰਾਜਸਥਾਨ। ਮੈਂ ਆਪ ਸੰਗਤਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਨਗਰ ਕੀਰਤਨ ਪਹੁੰਚੇ, ਸਾਰੇ ਸ਼ਡਿਊਲ ਦੇ ਮੁਤਾਬਕ ਸੰਗਤਾਂ ਹੁੰਮ ਹੁਮਾ ਕੇ ਇੱਥੇ ਜ਼ਰੂਰ ਪਹੁੰਚਣ। ਅੱਜ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਜੀ ਨੇ ਵੀ ਆ ਕੇ ਅਨੰਦਪੁਰ ਸਾਹਿਬ ਜੀ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਦਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕੀਤਾ, ਨਮਸਕਾਰ ਕੀਤਾ। ਇਸੇ ਤਰ੍ਹਾਂ ਇਹ ਮੰਤਰੀ ਸਾਹਿਬ ਸਟੇਟ ਦੇ ਜਿੱਥੇ ਉਹਨਾਂ ਦੇ ਪ੍ਰੋਗਰਾਮ ਹੋਇਆ, ਗੁਰੂ ਬਹਾਦਰ ਸਾਹਿਬ ਪਰਉਪਕਾਰਾਂ ਯਾਦ ਕਰਨ ਲਈ ਬਾਅਦ ਸੰਗਤਾਂ ਉਪਰਾਲਾ ਕਰਨ, ਜਿੱਥੇ ਸਾਰੇ ਬਹੁਤ ਧੰਨਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਦਾਰ ਕਾਲੇ ਬਾਬੇ, ਹੋਰ ਸਾਰੇ ਇਸ ਸਥਾਨ ਦੇ ਦਾ ਬਹੁਤ ਬਹੁਤ ਧੰਨਵਾਦ। ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ। ਪੰਜਾਬ ਪੁਲਿਸ ਦਾ ਸਭ ਤੋਂ ਵੱਧ ਧੰਨਵਾਦ, ਜਿਨ੍ਹਾਂ ਨੇ ਬਹੁਤ ਉਪਰਾਲੇ ਕੀਤੇ ਆ, ਬੜੇ ਸਮੂਥਲੀ ਨਗਰ ਕੀਰਤਨ ਨੂੰ ਚਲਾ ਰਹੇ ਆ। ਸਾਰੇ ਧੰਨਵਾਦ। ਤੇ ਮੀਡੀਆ ਦਾ ਖਾਸ ਕਰਕੇ ਸਾਰਾ ਮੀਡੀਆ ਜੋ
ਉਹ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਕਿ ਹਿੰਦ ਦੀ ਚਾਦਰ ਨਾਲ ਸੰਬੋਧਿਤ ਕੀਤਾ ਜਾਂਦਾ।
ਕਿ ਆਪਣੇ ਧਰਮ ਦੀ ਰੱਖਿਆ ਤਾਂ ਹਰੇਕ ਇਨਸਾਨ ਕਰਦਾ, ਲੇਕਿਨ ਦੂਸਰੇ ਧਰਮ ਦੀ ਰੱਖਿਆ ਕਰਨ ਵਾਲਾ ਕੋਈ ਵਿਰਲਾ ਹੀ ਇਨਸਾਨ ਹੁੰਦਾ। ਸੋ ਉਹਨਾਂ ਦੇ ਵਿੱਚ ਆਪਣੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੀਰਤਪੁਰ ਸਾਹਿਬ, ਕੀਰਤਪੁਰ ਗੰਗਾ ਨਦੀ ਵਾਲੇ ਦੇ ਉੱਧਰ ਦਾ ਸਦਕਾ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ। ਸੋ ਇਸ ਦੀ ਸੰਪੂਰਨਤਾ ਹੀ ਹੈ, ਉਹ ਦਿੱਲੀ ਦੇ ਜਾ ਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿੱਚ ਹੋਣੀ ਹੈ। ਸੋ ਉਸ ਦੇ ਵਿੱਚ ਕੁਰਾਲੀ ਦੀ ਸੰਗਤ ਵੱਲੋਂ ਔਰ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਦੀ ਸਮੁੱਚੀ ਕਮੇਟੀ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਔਰ ਸਿੱਖ ਕੌਮ ਦੇ ਜਿੰਨੇ ਵੀ ਮਹਾਨ ਆਗੂ ਹੈ, ਇਸ ਜਗ੍ਹਾ ਸਾਰੇ ਇਕੱਠੇ ਹੋ ਕੇ ਆਪਣੇ ਉਸ ਨੌਵੇਂ ਪਾਤਸ਼ਾਹ ਨੂੰ ਯਾਦ ਕੀਤਾ।
ਧੰਨਵਾਦ ਜੀ। ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਗੁਰਦੁਆਰਾ ਹਰਗੋਬਿੰਦ ਸਾਹਿਬ ਦੇ ਸਾਹਮਣੇ ਸ੍ਰੀ ਅਨੰਦਪੁਰ ਸਾਹਿਬ ਤੋਂ ਨੌਵੇਂ ਪਾਤਸ਼ਾਹ ਦਾ ਜੋ ਬਲੀਦਾਨ ਰਸਤਾ ਹੈ, ਉਸ ਤੇ ਅੱਜ ਇੱਥੇ ਸਾਰੀ ਸੰਗਤ ਨੇ ਗੁਰਦੁਆਰੇ ਮੂਹਰੇ ਸਤਿਕਾਰ ਕੀਤਾ ਗਿਆ। ਉਰੇ ਪ੍ਰਸ਼ਾਦ ਲਾਇਆ, ਲੰਗਰ ਲਾਇਆ ਗਿਆ ਸਾਰਿਆਂ ਦੇ ਲਈ। ਅਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਅਤੇ ਮੈਂ ਕਹਿੰਦਾ ਵੀ ਸਾਡੇ ਵਿੱਚ ਵੀ ਇਹ ਗੁਣ ਪੈਦਾ ਕਰਨਾ ਚਾਹੀਦਾ ਵੀ ਅੱਛਾ ਵੀ ਸਾਡੇ ਬਲੀਦਾਨ ਦੀ ਭਾਵਨਾ ਸਾਡੇ ਵਿੱਚ ਵੀ ਹੋਣੀ ਚਾਹੀਦੀ ਆ, ਤਾਂ ਕਿ ਅਸੀਂ ਵੀ ਕੁਛ ਕੌਮ ਨੂੰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।